ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਟਾਵਰ ਆ ਜਿਹੜਾ ਹੈ ਲਗਭਗ ਪੰਤਾਲੀ ਤੋਂ ਪੰਜਾਹ ਫੁੱਟ ਦੀ ਉਚਾਈ ਤੇ ਤੱਕ ਲੱਗਿਆ ਹੋਇਆ, ਜਿੱਥੇ ਕਿ ਆਲ੍ਹਣੇ ਨੇ।
ਜੋ ਹੁਣ ਪ੍ਰਮਾਤਮਾ ਨੇ ਹੁਨਰ ਬਖਸ਼ਿਆ, ਮਤਲਬ ਵੈਲਡਿੰਗ ਦਾ ਜੋ ਵੀ ਹੈ, ਲਾਈਨ ਸਾਡੀ ਇਹੀ ਆ, ਤੇ ਇਹਦੇ ਕਰਕੇ ਵੀ ਮਤਲਬ ਸਾਰਾ ਤਿਆਰ ਕਰਿਆ, ਮੈਂ ਹੀ ਤਿਆਰ ਕਰਿਆ।
ਕਿੰਨੀ ਕੁ ਉਚਾਈ ਹੈ ਜੀ?
ਉਚਾਈ ਇਹਦੀ ਬਿਆਲੀ ਫੁੱਟ ਹੈ।
ਕਿੰਨੇ ਕੁ ਆਲ੍ਹਣੇ ਨੇ ਜਿਹੜੇ ਆਪਾਂ ਅਸੀਂ ਲੱਗੇ ਹੋਏ ਦੇਖ ਰਹੇ ਹਾਂ, ਕਿੰਨੇ ਕੁ ਆਲ੍ਹਣੇ ਲੱਗ
ਆਲ੍ਹਣੇ ਇਹਦੇ ਛਿਆਨਵੇਂ ਆਲ੍ਹਣੇ ਲੱਗਦੇ। ਇਹ ਸਪੈਸ਼ਲ ਮਿੱਟੀ ਦੇ ਨੇ, ਬਣਵਾਏ ਨੇ ਸਪੈਸ਼ਲ ਪਰਜਾਪਤ ਤੋਂ, ਅਸੀਂ ਫਰੀਦਕੋਟ ਤੋਂ ਲੈ ਕੇ ਆਉਂਦੇ ਨੇ ਜੀ ਖਰੀਦ ਕੇ।
ਫਰੀਦਕੋਟ ਚਲੇ ਗਏ ਆਲ੍ਹਣੇ ਲੈਣ ਦੇ ਲਈ?
ਹਾਂ, ਫਰੀਦਕੋਟ ਤੋਂ ਲੈਂਦੇ। ਸਾਡੇ ਦਿਮਾਗ 'ਚ ਆਇਆ ਵੀ ਮਿੱਟੀ ਦੇ ਆਲ੍ਹਣੇ ਲਾਈਏ ਅਸੀਂ, ਵੀ ਇਹ ਠੰਡੇ ਹੁੰਦੇ
ਵੀ ਠੰਡੇ ਪੰਛੀਆਂ ਨੂੰ ਮਤਲਬ ਆਰਾਮ ਮਿਲ ਸਕੇ।
ਹਾਂਜੀ, ਵੀ ਉਹਨਾਂ ਨੂੰ ਸਕੂਨ ਮਿਲੂਗਾ, ਆਰਾਮ ਮਿਲੂਗਾ, ਠੰਡੇ ਥਾਂ ਰਹਿਣਗੇ।
ਦੇਖ ਰਹੇ ਹੋ Rozana Spokesman, ਮੈਂ ਰਵਿੰਦਰ ਸਿੰਘ ਰੇਸ਼ਮ। ਦੋਸਤੋ, ਅੱਜ ਖੜੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਘੁਡਾਣੀ ਕਲਾਂ ਵਿਖੇ। ਤੁਸੀਂ ਅਕਸਰ ਇੱਕ ਨਾਮ ਸੁਣਿਆ ਟਾਵਰ, ਜਿਸ ਨੂੰ ਅਸੀਂ ਕਿਸ ਨਜ਼ਰੀਏ ਨਾਲ ਦੇਖਦੇ ਹਾਂ ਕਿ ਪੰਛੀਆਂ ਨੂੰ ਖਤਮ ਕਰਨ ਲਈ ਅਗਰ ਦੇਖਿਆ ਜਾਵੇ ਤਾਂ ਟਾਵਰਾਂ ਦਾ ਵੱਡਾ ਰੋਲ ਰਿਹਾ ਹੈ। ਆਪਣੀ ਅਹਿਮ ਭੂਮਿਕਾ ਜਿਹੜੀ ਹੈ ਉਹ ਟਾਵਰਾਂ ਨੇ ਨਿਭਾਈ ਆ ਪੰਛੀਆਂ ਨੂੰ ਖਤਮ ਕਰਨ ਦੇ ਲਈ। ਪਰ ਇੱਕ ਘੁਡਾਣੀ ਕਲਾਂ ਦੇ ਵਿੱਚ ਅਜਿਹਾ ਟਾਵਰ ਦੇਖਣ ਨੂੰ ਮਿਲਿਆ ਜਿਹੜਾ ਪੰਛੀਆਂ ਨੂੰ ਬਚਾਉਣ ਦੇ ਲਈ ਲਗਾਇਆ ਗਿਆ ਹੈ। ਬੜਾ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ ਹੈ ਕਿ ਸ਼ਾਇਦ ਮੈਂ ਤਾਂ ਇਹ ਕਹੂੰਗਾ ਕਿ ਪੰਜਾਬ ਦੇ ਅੰਦਰ ਪਹਿਲਾ ਉਪਰਾਲਾ ਘੁਡਾਣੀ ਕਲਾਂ ਵਾਸੀਆਂ ਦਾ ਕਿ ਜਿਨ੍ਹਾਂ ਨੇ ਇਹ ਟਾਵਰ ਲਗਾਇਆ ਹੈ ਕਿ ਪੰਛੀਆਂ ਨੂੰ ਬਚਾਇਆ ਜਾਵੇ, ਕਿਉਂਕਿ ਪੰਛੀਆਂ ਦੀਆਂ ਬਹੁਤ ਸਾਰੀਆਂ ਪ੍ਰਜਾਤੀਆਂ ਨੇ ਜਿਹੜੀਆਂ ਉਹ ਪੰਜਾਬ ਦੇ ਵਿੱਚੋਂ ਅਲੋਪ ਹੋ ਰਹੀਆਂ ਨੇ ਤੇ ਸਾਨੂੰ ਜਿਹੜੇ ਪੰਛੀ ਨੇ ਉਹ ਬਹੁਤ ਘੱਟ ਨਜ਼ਰ ਆ ਰਹੇ ਨੇ ਤੇ ਉਹਨਾਂ ਨੂੰ ਬਚਾਉਣ ਦਾ ਉਪਰਾਲਾ ਜਿਹੜਾ ਇਹ ਟਾਵਰ ਲਗਾ ਕੇ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਟਾਵਰ ਆ ਜਿਹੜਾ ਲਗਭਗ ਪੰਤਾਲੀ ਤੋਂ ਪੰਜਾਹ ਫੁੱਟ ਦੀ ਉਚਾਈ ਤੇ ਤੱਕ ਲੱਗਿਆ ਹੋਇਆ, ਜਿੱਥੇ ਕਿ ਆਲ੍ਹਣੇ ਨੇ, ਇਹ ਵੀ ਤੁਸੀਂ ਲੱਗੇ ਹੋਏ ਦੇਖ ਸਕਦੇ ਹੋ। ਗੱਲਬਾਤ ਕਰਾਂਗੇ ਪੂਰੀ, ਤੁਹਾਨੂੰ ਤਸਵੀਰਾਂ ਵੀ ਦਿਖਾ ਰਹੇ ਹਾਂ ਇਸ ਟਾਵਰ ਦੀਆਂ ਤੇ ਨਾਲ ਜਿਹੜੇ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਉਹਨਾਂ ਸੱਜਣਾਂ ਨਾਲ ਵੀ ਗੱਲਬਾਤ ਕਰਾਵਾਂਗੇ ਕਿ ਕਿਸ ਤਰ੍ਹਾਂ ਇਹ ਜਿਹੜਾ ਉਪਰਾਲਾ ਇਹਨਾਂ ਵੱਲੋਂ ਕੀਤਾ ਗਿਆ। ਗੱਲਬਾਤ ਕਰਾਉਂਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਕੁਲਵੰਤ ਸਿੰਘ ਜੀ।
ਕੁਲਵੰਤ ਸਿੰਘ ਜੀ, ਅਸੀਂ ਇਹ ਇੱਕ ਟਾਵਰ ਤੁਹਾਡਾ ਅਸੀਂ ਦੇਖਿਆ ਕਿ ਕਿਵੇਂ ਮਤਲਬ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ ਵੀ ਇਹ ਟਾਵਰ ਲਗਾਇਆ ਜਾਵੇ?
ਖਿਆਲ ਜੀ ਪੰਛੀਆਂ ਨੂੰ ਦੇਖ ਕੇ ਵੀ ਪੰਛੀ ਹੁਣ ਬਹੁਤ ਘੱਟ ਰਹੇ ਨੇ, ਪੰਛੀ ਪੰਛੀਆਂ ਦਾ ਰਹਿਣ ਬਸੇਰਾ ਕੋਈ ਨਹੀਂ ਹੈਗਾ। ਦੂਸਰੇ ਮੋਬਾਇਲ ਟਾਵਰ ਲੱਗ ਰਹੇ ਨੇ, ਉਹਨਾਂ ਦੇ ਥਰੂ ਇਹ ਮਤਲਬ ਪੰਛੀ ਮਰ ਰਹੇ ਨੇ ਬਹੁਤ। ਦਰਖਤ ਲੋਕ ਫੂਕੀ ਜਾਂਦੇ ਨੇ, ਉਹਨਾਂ ਦਾ ਰਹਿਣ ਬਸੇਰਾ ਕੋਈ ਨਹੀਂ ਗਾ। ਇਹਨੂੰ ਮੁੱਖ ਰੱਖਦਿਆਂ ਸਾਡੇ ਸਾਲ ਭਰ ਹੋ ਗਿਆ ਸਾਨੂੰ ਮਤਲਬ ਧਿਆਨ 'ਚ ਲਿਆਉਂਦਿਆਂ ਨੂੰ ਵੀ ਇਹ ਚੀਜ਼ ਇੱਕ ਬਣਾਈ ਬਣਾਈ ਜਾਵੇ, ਵੱਖਰੀ ਚੀਜ਼ ਬਣਾਈ ਜਾਵੇ, ਵੀ ਟਾਵਰ ਲਾਈਏ ਪੰਛੀਆਂ ਵਾਲਾ। ਇਸ ਕਰਕੇ ਸਾਡੇ ਧਿਆਨ 'ਚ ਆਇਆ ਜੀ।
ਕਹਿੰਦੇ ਵੀ ਇਹ ਜਿਹੜਾ ਟਾਵਰ ਬਣਾਇਆ ਇਹਦੇ ਵਿੱਚ ਵੀ ਬਣਾਉਣ ਦੀ ਅਹਿਮ ਭੂਮਿਕਾ ਤੁਹਾਡੀ ਰਹੀ ਹੈ।
ਹਾਂਜੀ, ਚਲੋ ਸੰਗਤ ਦੇ ਸਹਿਯੋਗ ਨਾਲ ਮਤਲਬ ਜੋ ਹੁਣ ਪਰਮਾਤਮਾ ਨੇ ਹੁਨਰ ਬਖਸ਼ਿਆ, ਮਤਲਬ ਵੈਲਡਿੰਗ ਦਾ ਜੋ ਵੀ ਹੈ ਲਾਈਨ ਸਾਡੀ ਇਹੀ ਆ, ਅਤੇ ਇਹਦੇ ਕਰਕੇ ਵੀ ਮਤਲਬ ਸਾਰਾ ਤਿਆਰ ਕਰਿਆ, ਮੈਂ ਹੀ ਤਿਆਰ ਕਰਿਆ ਇਹ।
ਕਿੰਨਾ ਕੁ ਸਮਾਂ ਲੱਗ ਗਿਆ ਟਾਵਰ ਤਿਆਰ?
ਸਮਾਂ ਸਾਨੂੰ ਲੱਗ ਗਿਆ ਜੀ ਵੀਹ ਪੱਚੀ ਦਿਨ ਲੱਗ ਗਏ ਤਕਰੀਬਨ ਸਾਡੇ, ਕਦੇ ਦੋ ਘੰਟੇ ਕਦੇ ਚਾਰ ਘੰਟੇ ਲਾਉਣੇ ਅਸੀਂ, ਬਾਕੀ ਹੋਰ ਵੀ ਸਾਨੂੰ ਕੰਮ ਹੁੰਦੇ ਸੀ ਵਿੱਚ ਬਹੁਤ, ਉਹਦੇ ਕਰਕੇ ਮਤਲਬ ਇਹਦੇ ਦੇ ਵਿੱਚ ਟਾਈਮ ਸਾਡਾ ਦੋ ਚਾਰ ਘੰਟੇ ਰੋਜ਼ ਲੱਗਦੇ ਸੀ, ਵੀਹ ਪੱਚੀ ਦਿਨ ਲੱਗ ਗਏ ਜੀ।
ਕਿੰਨੀ ਕੁ ਉਚਾਈ ਹੈ ਇਹਦੀ?
ਉਚਾਈ ਇਹਦੀ ਬਿਆਲੀ ਫੁੱਟ ਆ ਜੀ।
ਕਿੰਨੇ ਕੁ ਆਲ੍ਹਣੇ ਨੇ ਜਿਹੜੇ ਆਪਾਂ ਅਸੀਂ ਲੱਗੇ ਹੋਏ ਦੇਖ ਰਹੇ ਹਾਂ, ਕਿੰਨੇ ਕੁ ਆਲ੍ਹਣੇ ਲੱਗ ਚੁੱਕੇ ਨੇ?
ਆਲ੍ਹਣੇ ਇਹਦੇ ਛਿਆਨਵੇਂ ਆਲ੍ਹਣੇ ਲਾਏ ਨੇ ਜੀ।
ਛਿਆਨਵੇਂ ਆਲ੍ਹਣੇ ਲਗਾ ਦਿੱਤੇ ਨੇ। ਆਲ੍ਹਣੇ ਲੱਕੜ ਦੇ ਜਾਂ ਕਿਸੇ ਹੋਰ ਕਿ ਕਿਹੜੀ ਕਿਸ?
ਨਹੀਂ, ਆਲ੍ਹਣੇ ਇਹ ਸਪੈਸ਼ਲ ਮਿੱਟੀ ਦੇ ਨੇ, ਬਣਵਾਏ ਨੇ ਸਪੈਸ਼ਲ ਪਰਜਾਪਤ ਤੋਂ, ਅਸੀਂ ਫਰੀਦਕੋਟ ਤੋਂ ਲੈ ਕੇ ਆਉਂਦੇ ਨੇ ਜੀ ਖਰੀਦ ਕੇ।
ਫਰੀਦਕੋਟ ਚਲੇ ਗਏ ਆਲ੍ਹਣੇ ਲੈਣ ਦੇ ਲਈ?
ਫਰੀਦਕੋਟ ਤੋਂ, ਹਾਂ ਫਰੀਦਕੋਟ ਤੋਂ ਲਿਆਂਦੇ ਨੇ ਜੀ ਆਲ੍ਹਣੇ।
ਫਰੀਦਕੋਟ ਮਤਲਬ ਕਿਵੇਂ ਪਤਾ ਲੱਗਿਆ ਤੁਹਾਨੂੰ ਫਰੀਦਕੋਟ ਆਲ੍ਹਣੇ
ਉਹ ਪਤਾ ਸਾਨੂੰ ਅੜੀ ਸਾਹਿਬ ਸਾਹਿਬ ਤੋਂ ਗੁਰਦੁਆਰਾ ਸਾਹਿਬ ਗਏ ਸੀ, ਉੱਥੇ ਸਾਨੂੰ ਕੋਈ ਮੈਂਬਰ ਮਿਲਿਆ ਮੁੱਖ ਸੇਵਾਦਾਰ, ਉਹਨੇ ਸਾਨੂੰ ਦੱਸਿਆ ਇਹ ਗੱਲ ਵੀ ਇਹ ਆਲ੍ਹਣੇ ਉੱਥੇ ਮਿੱਟੀ ਦੇ ਬਣਦੇ ਨੇ। ਫਿਰ ਸਾਡੇ ਦਿਮਾਗ 'ਚ ਵੀ ਆਇਆ ਵੀ ਜਿਹੜਾ ਅਸੀਂ ਟਾਵਰ ਦਾ ਮਤਲਬ ਕਰ ਰਹੇ ਹਾਂ ਜੁਗਾੜ ਮਤਲਬ ਲਾਉਣ ਵਾਸਤੇ, ਪਹਿਲਾਂ ਸਾਡੇ ਲੱਕੜ ਦੇ ਆਲ੍ਹਣੇ ਲਾਉਣ ਦੀ ਧਿਆਨ ਸੀ, ਫਿਰ ਜਦ ਉਹਨੇ ਦੱਸਿਆ ਸਾਨੂੰ ਵੀ ਮਿੱਟੀ ਦੇ ਬਣਨੇ, ਫਿਰ ਸਾਡੇ ਦਿਮਾਗ 'ਚ ਆਇਆ ਵੀ ਮਿੱਟੀ ਦੇ ਆਲ੍ਹਣੇ ਲਾਈਏ ਅਸੀਂ ਵੀ ਇਹ ਠੰਡੇ ਹੁੰਦੇ ਨੇ।
ਵੀ ਠੰਡੇ ਪੰਛੀਆਂ ਨੂੰ ਮਤਲਬ ਆਰਾਮ ਮਿਲ ਸਕੇ ਨਾ।
ਹਾਂਜੀ ਹਾਂਜੀ, ਵੀ ਉਹਨਾਂ ਨੂੰ ਸਕੂਨ ਮਿਲੂਗਾ, ਆਰਾਮ ਮਿਲੂਗਾ, ਠੰਡੇ ਥਾਂ ਰਹਿਣਗੇ, ਮਤਲਬ ਇਹ ਕਰਕੇ ਅਸੀਂ ਇਹ ਚੁਣਿਆ ਮਿੱਟੀ ਦਾ ਆਲ੍ਹਣਾ।
ਮੈਂ ਸਾਡੇ ਨਾਲ ਬੰਤ ਸਿੰਘ ਜੀ ਘੁਡਾਣੀ ਨੇ, ਇਹ ਸੰਸਥਾ ਦੇ ਮੈਂਬਰ ਨੇਗੇ। ਸੋ ਬੰਤ ਜੀ, ਕਿਵੇਂ ਮਤਲਬ ਇਹ ਖਿਆਲਾਤ ਆਏ ਤੁਹਾਡੇ?
ਇਹ ਖਿਆਲ ਇੱਦਾਂ ਆਏ, ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਟੀਮ ਜਜ਼ਬਾ ਕੁਝ ਕਰ ਦਿਖਾਉਣ ਦਾ ਘੁਡਾਣੀ ਕਲਾਂ ਵੱਲੋਂ, ਤੁਹਾਡੀ ਟੀਮ Rozana Spokesman, ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ, ਸਵਾਗਤ ਕਰਦੇ ਹਾਂ ਇੱਥੇ ਪਹੁੰਚਣ 'ਤੇ। ਸੋ ਜਿਹੜਾ ਇਹ ਮਤਲਬ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਦਾ ਜਨਮ ਹੋਇਆ, ਅੱਜ ਤੋਂ ਸੱਤ ਅੱਠ ਸਾਲ ਪਹਿਲਾਂ ਇਸ ਦਾ ਜਨਮ ਹੋਇਆ। ਜਨਮ ਕਿਉਂ ਹੋਇਆ? ਕਿਉਂਕਿ ਖਾਸ ਕਰਕੇ ਅਸੀਂ ਪਹਿਲਾਂ ਪਿੰਡ ਦੇ ਵਿੱਚ ਇਹੀ ਵੇਖਿਆ ਵੀ ਰੁੱਖਾਂ ਦੀ ਘਾਟ ਵੱਡੀ ਪੱਧਰ 'ਤੇ ਸੀਗੀ। ਰੁੱਖਾਂ ਦੀ ਘਾਟ ਦੇ ਕਾਰਨ ਜਿਹੜੇ ਪੰਛੀ ਸੀ ਉਹਨਾਂ ਦਾ ਰੈਣ ਬਸੇਰਾ ਮੁਸ਼ਕਲ ਦੇ ਵਿੱਚ ਆਇਆ ਹੋਇਆ ਸੀ। ਅਸੀਂ ਅਕਸਰ ਹੀ ਵੇਖਦੇ ਸੀ ਰਾਹਾਂ ਦੇ ਵਿੱਚ ਬੈਠੇ ਜਾਂ ਪੰਛੀ ਮਰੇ ਹੋਏ ਵੀ ਅਸੀਂ ਵੇਖੇ ਕਾਫੀ। ਸੋ ਜਦੋਂ ਸੱਤ ਅੱਠ ਸਾਲਾਂ ਤੋਂ ਸਾਡੇ ਗੁਰੂ ਘਰ ਦੇ ਵਜ਼ੀਰ ਨੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਇਹਨਾਂ ਦਾ ਵੱਡਾ ਉਪਰਾਲਾ ਇਹ ਸੰਸਥਾ ਨੂੰ ਜਨਮ ਦੇਣ ਦੇ ਵਿੱਚ, ਕਿਉਂਕਿ ਇਹਨਾਂ ਨੇ ਵੇਖਿਆ, ਸਾਨੂੰ ਇਹ ਗੱਲ ਸਾਡੇ ਕਈਆਂ ਦੇ ਧਿਆਨ 'ਚ ਲਿਆਂਦੀ, ਫਿਰ ਅਸੀਂ ਇਹ ਸੰਸਥਾ ਬਣਾਈ। ਸੰਸਥਾ ਦੇ ਥਰੂ ਸੱਤ ਅੱਠ ਸਾਲਾਂ ਤੋਂ ਅਸੀਂ ਪਿੰਡ ਦੇ ਵਿੱਚ ਸਾਂਝੀਆਂ ਥਾਵਾਂ 'ਤੇ, ਘਰਾਂ ਦੇ ਵਿੱਚ ਬੂਟੇ ਵੀ ਲਾਏ ਅਤੇ ਸਾਂਝੀਆਂ ਥਾਵਾਂ 'ਤੇ ਅਸੀਂ ਕਈ ਆਲ੍ਹਣੇ ਵੀ ਲਾਏ, ਘਰਾਂ ਦੇ ਵਿੱਚ ਵੀ ਅਸੀਂ ਆਲ੍ਹਣੇ ਲਾਏ। ਬੂਟੇ ਲਾਉਣ ਦਾ ਸਾਡਾ ਮਕਸਦ ਇਹ ਸੀਗਾ ਵੀ ਜਿਹੜੇ ਬੂਟੇ ਵੈਸੇ ਤਾਂ ਬਹੁਤੀਆਂ ਸੰਸਥਾਵਾਂ ਲਾਉਂਦੀਆਂ ਨੇ, ਬਾਅਦ 'ਚ ਦੇਖਭਾਲ ਨਹੀਂ ਕਰਦੀਆਂ, ਪਰ ਸਾਡੀ ਸੰਸਥਾ ਦਾ ਇਹ ਮਕਸਦ ਸੀਗਾ ਜਿਹੜੇ ਲੋਕਾਂ ਨੂੰ ਅਸੀਂ ਆਲ ਬੂਟਾ ਦਿੰਦੇ ਸੀ ਉਹਦਾ ਅਸੀਂ ਰਿਕਾਰਡ ਰੱਖਦੇ ਸੀਗੇ ਕਾਪੀ 'ਤੇ, ਅਤੇ ਸਾਰਾ ਉਹਦਾ ਰਿਕਾਰਡ ਰੱਖ ਕੇ ਉਹਦਾ ਨਾਂ ਲਿਖ ਕੇ ਉਹਨੂੰ ਬੂਟਾ ਦਿੱਤਾ। ਉਹ ਤੋਂ ਅਸੀਂ ਲਿਖਤੀ ਰੂਪ 'ਚ ਲੈਂਦੇ ਸੀਗੇ ਵੀ ਇਹ ਬੂਟਾ ਜਿਹੜਾ ਲੈ ਕੇ ਚੱਲੇ ਹੋ ਤਾਂ ਇਹ ਲੱਗਿਆ ਵੀ ਹੋਣਾ ਚਾਹੀਦਾ। ਸਾਡੀ ਟੀਮ ਵੀਹ ਪੱਚੀ ਦਿਨਾਂ ਬਾਅਦ ਮਹੀਨੇ ਦੇ ਵਿੱਚ ਸਾਡੀ ਟੀਮ ਦੇ ਕੁਝ ਮੈਂਬਰ ਸੀ ਨਾ, ਉਹ ਜਿਹੜੇ ਘਰ ਦੇ ਵਿੱਚ ਬੂਟਾ ਲਾਇਆ ਸੀ ਉੱਥੇ ਅਸੀਂ ਦੇਖਣ ਵੀ ਜਾਂਦੇ ਹਾਂ। ਅਸੀਂ ਤਸੱਲੀ ਆਪਦੇ ਮਨ ਨੂੰ ਪੂਰੀ ਲੈ ਕੇ ਆਉਂਦੇ ਹਾਂ ਵੀ ਜਿਹੜਾ ਅਸੀਂ ਬੂਟਾ ਦਿੱਤਾ ਕਿਸੇ ਨੂੰ ਵੀ ਕਿਤੇ ਐਵੇਂ ਨਾ ਸੁੱਕ ਸੱਕੇ ਨਾ ਜਾਵੇ, ਉਹ ਅਜਾਈਂ ਨਾ ਜਾਵੇ। ਅੱਜ ਸਾਡੀ ਇੱਕ ਟੀਮ ਦੀ ਪ੍ਰਾਪਤੀ ਇਹ ਆ, ਜਿਹੜੇ ਅਸੀਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੂਟੇ ਲਾਏ ਸੀ ਪਿੰਡ ਦੇ ਵਿੱਚ ਜਾਂ ਸਾਂਝੀਆਂ ਥਾਵਾਂ 'ਤੇ ਕਿਤੇ ਵੀ, ਉਹ ਅੱਜ ਦਰੱਖਤਾਂ ਦਾ ਰੂਪ ਧਾਰ ਚੁੱਕੇ ਨੇ। ਸੋ ਫਿਰ ਵੀ ਅਸੀਂ ਇਹ ਜਿਹੜਾ ਟਾਵਰ ਆ, ਪੰਛੀ ਘਰ ਟਾਵਰ ਲਾਇਆ ਕਢਾਣੀ ਕਲਾਂ ਦੇ ਵਿੱਚ, ਇਹ ਮੇਨ ਗੇਟ ਆ ਕਢਾਣੀ ਕਲਾਂ ਦਾ। ਸੋ ਇਹ ਵੀ ਇੱਕ ਬਾਬਾ ਜੀ ਦੀ ਜਾਂ ਸਾਡੇ ਸੰਸਥਾ ਦੇ ਮੋਢੀ ਨੇ ਕੁਲਵੰਤ ਸਿੰਘ ਜੀ, ਇਹਨਾਂ ਦੀ ਇੱਕ ਸੋਚ ਤੀ ਵੀ ਜਿਵੇਂ ਇਹ ਟਾਵਰ ਵੀ ਇੱਕ ਲਾਇਆ ਜਾਵੇ ਆਲ੍ਹਣੇ ਨੂੰ ਵਧੀਆ ਢੰਗ ਨਾਲ ਅਤੇ ਪੰਛੀਆਂ ਦਾ ਰਹਿਣ ਬਸੇਰਾ ਜੀ। ਕੁਝ ਹੀ ਦਿਨ ਹੋਏ ਨੇ ਇਸ ਨੂੰ ਲਾਏ ਨੂੰ, ਵੱਡੀ ਪੱਧਰ 'ਤੇ ਪਿੰਡ ਪੱਧਰ 'ਤੇ ਲੋਕਾਂ ਨੇ ਸਹਿਯੋਗ ਦਿੱਤਾ, ਇਲਾਕੇ ਦੇ ਵਿੱਚੋਂ ਵੀ ਸਹਿਯੋਗ ਮਿਲਿਆ ਅਤੇ ਇਸ ਦੀ ਸ਼ਲਾਘਾ ਵੀ ਹੋ ਰਹੀ ਆ। ਸ਼ਲਾਘਾ ਸੁਣ ਕੇ ਤੁਸੀਂ ਚੈਨਲ ਵੱਲੋਂ ਆਏ ਹੋ। ਸੋ
ਪੰਛੀ ਘਰ ਹੈ ਜਿਹੜਾ ਬੜੀ ਸ਼ਲਾਘਾ ਕਹਿੰਦੇ ਇਲਾਕੇ ਦੇ ਵਿੱਚ ਹੋ ਰਹੀ ਹੈ। ਸਾਡੇ ਨਾਲ ਗੁਰਪ੍ਰੀਤ ਜੀ ਵੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਗੁਰਪ੍ਰੀਤ ਜੀ, ਕਹਿੰਦੇ ਬੜੀ ਸ਼ਲਾਘਾ ਹੋ ਰਹੀ ਹੈ, ਕੰਮ ਬਹੁਤ ਵਧੀਆ ਕੀਤਾ, ਉਹ ਦਿਖਦਾ ਹੈ ਕੰਮ ਕੀਤਾ ਹੋਇਆ, ਤੇ ਕੀ ਕਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹ ਸ਼ਲਾਘਾ ਯੋਗ ਆਪਣੇ ਹਰੇਕ ਪਿੰਡ 'ਚ ਵੀ ਬਣ ਸਕਦਾ। ਹਰੇਕ ਪਿੰਡ ਵਿੱਚ ਆਪਾਂ ਨੂੰ ਇੱਦਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ। ਸਾਨੂੰ ਅੱਠ ਨੌ ਸਾਲ ਹੋ ਗਏ ਨੇ ਲਗਾਤਾਰ ਸੇਵਾ ਕਰਦਿਆਂ ਨੂੰ। ਸੋਚਦਿਆਂ ਸੋਚਦਿਆਂ ਇਹ ਮਨ ਵਿੱਚ ਧਾਰਨਾ ਹੋ ਗਈ ਕਿ ਇੱਕ ਵੱਡਾ ਉਪਰਾਲਾ ਕਰਨਾ। ਉਹ ਜੋ ਵੱਡਾ ਉਪਰਾਲਾ ਇਹ ਟਾਵਰ ਦਾ ਹੋਇਆ ਅਤੇ ਇਸ ਟਾਵਰ ਤੋਂ ਆਲੇ ਦੁਆਲੇ ਪਿੰਡ ਕੀ ਹਰ ਇੱਕ ਜਿਹੜਾ ਸੇਵਕ ਆ ਜਾਂ ਕੋਈ ਪੰਛੀਆਂ ਪ੍ਰਤੀ ਪਿਆਰ ਕਰਦਾ, ਉਹ ਸਾਰੇ ਪ੍ਰਸੰਨ ਨੇ, ਆਨੰਦਮਈ ਨੇ। ਇਹ ਬਹੁਤ ਸੋਹਣਾ ਉਪਰਾਲਾ ਹੋਇਆ।
ਤੇ ਬੰਤ ਸਿੰਘ ਜੀ, ਕੀ ਮੈਸੇਜ ਦਓਗੇ ਲੋਕਾਂ ਨੂੰ? ਤੁਸੀਂ ਟਾਵਰ ਲਗਾਇਆ, ਪੰਛੀ ਘਰ ਬਣਾਇਆ ਤੇ ਪੰਛੀਆਂ ਨੂੰ ਬਚਾਉਣ ਦਾ ਵੱਡਾ ਉਪਰਾਲਾ ਜਿਹੜਾ ਉਹ ਤੁਹਾਡੇ ਵੱਲੋਂ, ਇਹ ਸੰਸਥਾ ਵੱਲੋਂ ਕੀਤਾ ਗਿਆ, ਤੇ ਅੱਜ ਤੁਸੀਂ ਕੀ ਸੰਦੇਸ਼ ਦਓਗੇ?
ਸੰਦੇਸ਼ ਤਾਂ ਅਸੀਂ ਇਹੀ ਦੇਵਾਂਗੇ, ਮਤਲਬ ਵੀ ਪੰਜਾਬ ਪੱਧਰ 'ਤੇ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਕਸਬੇ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਾਏ ਜਾਣ। ਜਿਹੜੇ ਬੂਟੇ ਲਾਉਂਦੇ ਨੇ ਪੰਜਾਬੀ ਜਾਂ ਕੋਈ ਵੀ ਸੰਸਥਾ ਵੱਲੋਂ, ਤਾਂ ਉਹਨਾਂ ਬੂਟਿਆਂ ਨੂੰ ਸੱਤ ਅੱਠ ਸਾਲਾਂ ਦੇ ਵਿੱਚ ਉਹ ਇੱਕ ਰੁੱਖ ਦਾ ਰੂਪ ਧਾਰਦਾ। ਕੋਈ ਵੀ ਬੂਟਾ ਆਪਾਂ ਲਾਉਂਦੇ ਹਾਂ, ਅਤੇ ਜੇ ਬੂਟਾ ਲਾਉਣ ਦੀ ਆਪਾਂ ਜ਼ਿੰਮੇਵਾਰੀ ਲੈਂਦੇ ਹਾਂ ਤਾਂ ਉਹਨੂੰ ਸੰਭਾਲਣ ਦੀ ਜ਼ਿੰਮੇਵਾਰੀ ਉਸ ਤੋਂ ਕਿਤੇ ਵੱਧ ਜਾਂਦੀ ਆ। ਸੋ ਅਸੀਂ ਇਹ ਕਹਿੰਦੇ ਹਾਂ ਵੀ ਟਾਵਰ ਲਾਉਣ ਦੀ ਵੈਸੇ ਲੋੜ ਹੀ ਨਾ ਪਵੇ, ਵੀ ਵੱਧ ਤੋਂ ਵੱਧ ਬੂਟੇ ਲਾਏ ਜਾਣ। ਉਹਨਾਂ ਬੂਟਿਆਂ ਨੂੰ ਆਪਾਂ ਰੁੱਖ ਦੇ ਰੂਪ ਵਿੱਚ ਵੇਖੀਏ ਤਾਂ ਜਿਹੜੇ ਪੰਛੀਆਂ ਦਾ ਅਸਲ ਬਸੇਰਾ ਤਾਂ ਇਹ ਰੁੱਖ ਨੇ, ਹੈ ਨਾ। ਸੋ ਇੱਕ ਜਿਵੇਂ ਅਕਸਰ ਗੱਲ ਸੁਣਦੇ ਹੁੰਦੇ ਹਾਂ ਵੀ ਕਈ ਪੰਛੀ ਬਹੁਤੇ ਰੁੱਖਾਂ 'ਤੇ ਨਹੀਂ ਵੀ ਰਹਿੰਦੇ, ਹੈ ਨਾ, ਕਈ ਖੁੱਡਾਂ ਦੇ ਵਿੱਚ ਰਹਿੰਦੇ ਨੇ ਜਾਂ ਗਿਟਾਰ ਹੋਈ ਜਾਂ ਹੋਰ ਕਈ ਪੰਛੀ ਨੇ, ਉਹ ਉਹ ਇੱਦਾਂ ਦੇ ਇਸ ਤਰ੍ਹਾਂ ਦੇ ਆਲ੍ਹਣੇ ਦੇ ਵਿੱਚ ਵੀ ਸਾਨੂੰ ਸੁਣਨ 'ਚ ਆਇਆ ਵੀ ਉਹਨਾਂ ਦਾ ਬਸੇਰਾ ਹੁੰਦਾ। ਸੋ ਮੈਨੂੰ ਲੱਗਦਾ ਵੀ ਮੇਰੇ ਨਾਲੋਂ ਬਿਹਤਰ ਬਾਬਾ ਜੀ ਇਹਨਾਂ ਦਾ ਸੁਪਨਾ ਕੀ ਸੀ ਇਹ ਟਾਵਰ ਲਾਉਣ ਦਾ ਜਾਂ ਆਲ੍ਹਣੇ ਲਾਉਣ ਦਾ ਜਾਂ ਰੁੱਖ ਲਾਉਣ ਦਾ, ਮੇਰੇ ਨਾਲੋਂ ਬਿਹਤਰ ਸਾਡੇ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਕੋਲੋਂ ਤੁਸੀਂ ਜਾਣ ਸਕਦੇ।
ਜੀ, ਮਤਲਬ ਕੀ ਸੋਚਿਆ ਤੁਸੀਂ?
ਇਹ ਸੋਚ ਨਾ ਪਹਿਲਾਂ ਕਿ ਸਭ ਤੋਂ ਪਹਿਲਾਂ ਜੇ ਮੈਂ ਹਿਸਟਰੀ ਦੱਸਾਂ, ਜਦੋਂ ਸਾਡੀ ਜਜ਼ਬਾ ਕੁਝ ਕਰ ਦਿਖਾਉਣ ਦਾ ਟੀਮ ਮਤਲਬ ਬਣੀ, ਮੈਂ ਗੁਰੂ ਘਰ ਦਾ ਗ੍ਰੰਥੀ ਹੋਣ ਦੇ ਨਾਤੇ ਡਾਲੀ ਕਰ ਰਿਹਾ ਸੀ। ਡਾਲੀ ਕਰਦਿਆਂ ਕਰਦਿਆਂ ਨਾ ਇੱਕ ਘਰ ਵਿੱਚ ਪਾਵੇ ਵਿੱਚ ਜੋ ਚਿੜੀ ਹੈ ਉਹ ਆਲ੍ਹਣਾ ਪਾ ਰਹੀ ਸੀ।
ਅਤੇ ਬਹੁਤ ਗਰਮੀ ਪੈ ਰਹੀ ਸੀ, ਤਪਸ ਹੁੰਦੀ ਆ, ਤੁਹਾਨੂੰ ਪਤਾ ਹੀ ਆ ਮਾਰਚ ਅਪ੍ਰੈਲ ਦੇ ਮਹੀਨੇ ਵਿੱਚ ਬਹੁਤ, ਅਤੇ ਮਨ ਨੂੰ ਬੜਾ ਠੇਸ ਪਹੁੰਚਿਆ ਵੀ ਕੀ ਗੱਲ ਬਈ ਇਹਨਾਂ ਲਈ ਕੋਈ ਆਲ੍ਹਣੇ ਹੈ ਨਹੀਂ। ਫਿਰ ਮੈਂ ਖੋਜ ਕਰਨੀ ਸ਼ੁਰੂ ਕੀਤੀ ਤਾਂ ਬਹੁਤ ਮੈਨੂੰ ਪਤਾ ਲੱਗਿਆ ਕਿ ਕੱਚੇ ਮਕਾਨ ਢਾਹ ਦਿੱਤੇ ਗਏ ਨੇ ਅਤੇ ਪੱਕਿਆਂ ਦਾ ਉਸਾਰੀ ਹੋ ਚੁੱਕੀ ਹੈ। ਜਿੱਥੇ ਟਿੱਬੇ ਟੋਏ ਟਿੱਬੇ ਸੀ ਉਹ ਵੀ ਖਤਮ ਹੋ ਗਏ ਨੇ, ਜਿਸ ਦੇ ਕਾਰਨ ਜੋ ਘਰੇਲੂ ਚਿੜੀ ਹੈ ਬਿਲਕੁਲ ਹੀ ਖਤਮ ਹੋ ਗਈ ਹੈ। ਘਰੇਲੂ ਚਿੜੀ ਨੂੰ ਮਤਲਬ ਇੰਨੇ ਮਤਲਬ ਜੇ ਉਹ ਦੇਖਣ ਨੂੰ ਨਹੀਂ ਮਿਲ ਰਹੀ, ਉਸ ਨੂੰ ਬਚਾਉਂਦਿਆਂ ਬਚਾਉਂਦਿਆਂ ਉਤਪੰਨ ਹੌਲੀ ਹੌਲੀ ਜਦੋਂ ਸੰਸਥਾ ਨਾਲ ਪਹਿਲਾਂ ਬੰਤ ਸਿੰਘ ਨੂੰ, ਕੁਲਵੰਤ ਸਿੰਘ ਨੂੰ, ਮੇਰੇ ਜੋ ਮੁਖਤਿਆਰ ਸਿੰਘ ਨੇ, ਗਗਨ ਸਿੰਘ ਅਤੇ ਗੁਰਿੰਦਰ ਪੰਚ, ਪੰਜ ਸੱਤ ਬੰਦੇ ਜਿਹੜੇ ਮੇਰੇ ਨੂੰ ਮਤਲਬ ਮੇਰੀਆਂ ਵਿਚਾਰਾਂ ਸੁਣਦੇ ਵੀ ਨੇ, ਮੇਰੇ ਨਾਲ ਸਹਿਮਤ ਨੇ, ਉਹਨਾਂ ਨੂੰ ਸਮਝਾ ਕੇ ਟੀਮ ਖੜ੍ਹੀ ਕੀਤੀ। ਟੀਮ ਖੜ੍ਹੀ ਕਰਕੇ ਅਤੇ ਅਸੀਂ ਆਲ੍ਹਣੇ ਬਣਾਉਣੇ ਸ਼ੁ ਸ਼ੁਰੂ ਕੀਤੇ। ਫਿਰ ਲੱਕੜ ਦੇ ਆਲ੍ਹਣੇ ਅਸੀਂ ਆਪ ਹੀ ਆਲ੍ਹਣੇ ਤਿਆਰ ਕਰਦੇ ਸੀ। ਪਹਿਲਾਂ ਮਿਸਤਰੀ ਮਿਸਤਰੀਆਂ ਨੂੰ ਪੁੱਛਣਾ, ਮਿਸਤਰੀਆਂ ਨੇ ਸਾਨੂੰ ਰੋਜ਼ ਕਹਿਣਾ ਵੀ ਕੱਲ੍ਹ ਨੂੰ ਆ ਜਿਓ, ਪਰਸੋਂ ਆ ਜਿਓ, ਮਤਲਬ ਰਾਹ ਨਹੀਂ ਸੀ ਦਿੰਦੇ। ਫਿਰ ਮਿਸਤਰੀ ਕੁਲਵੰਤ ਸਿੰਘ ਜੀ ਕਹਿੰਦੇ ਨੇ ਚਲੋ ਆਪਾਂ ਆਪ ਬਣਾਇਆ ਕਰਾਂਗੇ। ਹੌਲੀ ਹੌਲੀ ਬਣਾਉਂਦੇ ਹਾਂ। ਪਾਠੀ ਸਿੰਘ ਹੋਣ ਦੇ ਨਾਤੇ ਮੈਂ ਦਾਸ ਮਹਾਰਾਜ ਦੀ ਕਿਰਪਾ ਇੰਨੀ ਹੋ ਗਈ ਵੀ ਆਲ੍ਹਣੇ ਲੱਕੜ ਦੇ ਆਪ ਬਣਾ ਲਈਦੇ ਨੇ। ਅਤੇ ਉਹ ਉਸ ਤੋਂ ਸ਼ੁਰੂਆਤ ਮਤਲਬ ਹੋਈ ਸਾਡੀ, ਮਤਲਬ ਇਹ ਟੀਮ ਉਤਪੰਨ ਹੋ ਗਈ। ਉਸ ਤੋਂ ਬਾਅਦ ਹੌਲੀ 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 ਕਰਦੇ ਬੂਟੇ ਆਲ੍ਹਣੇ ਲਾਉਂਦੇ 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 ਅਸੀਂ ਇਸ ਵੱਡੇ ਉਪਰਾਲੇ ਤੱਕ ਪਹੁੰਚ ਗਏ ਹਾਂ, ਜੋ ਕਿ ਅੱਜ ਤੁਸੀਂ ਦੇਖ ਰਹੇ ਹੋ। ਵੈਸੇ ਜੋ ਪੰਛੀਆਂ ਬਾਰੇ ਦੱਸਣਾ ਚਾਹੁੰਦਾ, ਪੰਛੀਆਂ ਦੀਆਂ ਜਾਤਾਂ ਬਹੁਤ ਨੇ, ਜਾਤੀਆਂ ਬਹੁਤ ਨੇ, ਜਿਹੜੀ ਗਟਾਰ ਹੋ ਗਈ ਅਤੇ ਚਿੜੀਆਂ ਹੋ ਗਈਆਂ ਅਤੇ ਉੱਲੂ ਵਗੈਰਾ, ਤੋਤੇ ਖੁੱਡਾਂ 'ਚ ਰਹਿਣਾ ਪਸੰਦ ਕਰਦੇ ਨੇ। ਅਤੇ ਹੋਰ ਵੀ ਜਿਹੜੇ ਪੰਛੀ ਨੇ, ਉਹ ਪੰਛੀ ਜਿਹੜੇ ਹੈਗੇ ਨੇ ਅਲੱਗ ਅਲੱਗ ਤਰ੍ਹਾਂ ਦੇ ਰਹਿੰਦੇ ਨੇ। ਸਾਡੇ ਜਿਹੜੇ ਆਲ੍ਹਣੇ ਕਾਮਯਾਬ ਇਹ ਤਾਂ ਕਰਕੇ ਨੇ, ਗਟਾਰਾਂ, ਚਿੜੀਆਂ, ਉੱਲੂ ਵਗੈਰਾ, ਤੋਤੇ ਇਸ ਵਿੱਚ ਆਰਾਮ ਨਾਲ ਰਹਿੰਦੇ ਨੇ। ਕਈ ਸਵਾਲ ਕਰਦੇ ਨੇ ਕਿ ਆਪਾਂ ਨੂੰ ਰੁੱਖ ਲਗਾਉਣੇ ਚਾਹੀਦੇ ਨੇ, ਇੱਦਾਂ ਆਲ੍ਹਣਾ ਲਾਉਣ ਦੀ ਕੋਈ ਲੋੜ ਨਹੀਂ। ਪਰ ਉਹਨਾਂ ਦਾ ਜੋ ਸਵਾਲਾਂ ਦਾ ਮੈਂ ਜਵਾਬ ਇਹ ਦਿੰਦਾ ਕਿ ਵੀਰ ਜੀ, ਜਾਤੀਆਂ ਹੋਣ ਦੇ ਨਾਤੇ ਜਿਹੜੇ ਪੰਛੀ ਨੇ ਉਹ ਖੁੱਡਾਂ ਵਿੱਚ ਵੀ ਰਹਿੰਦੇ ਨੇ, ਦਰੱਖਤਾਂ ਵਿੱਚ ਵੀ ਰਹਿੰਦੇ ਨੇ। ਜਦੋਂ ਜਦੋਂ ਵੀ ਅਸੀਂ ਆਲ੍ਹਣੇ ਲਾਏ, ਰੁੱਖ ਵੀ ਅਸੀਂ ਨਾਲ ਹੀ ਲਾਏ ਨੇ।
ਬਹੁਤ ਵੱਡਾ ਉਪਰਾਲਾ ਕੀਤਾ ਗਿਆ ਘੁਡਾਣੀ ਕਲਾਂ ਵਾਸੀਆਂ ਵੱਲੋਂ, ਜਿਸ ਦੀ ਪ੍ਰਸ਼ੰਸਾ ਚਾਰੇ ਪਾਸੇ ਹੋ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਟਾਵਰ ਹੈ ਜਿਹੜਾ ਹੁਣ ਕਿੰਨੇ ਜਿਹੜੇ ਸੈਂਕੜੇ ਪੰਛੀ ਨੇ ਉਹਨਾਂ ਨੂੰ ਬਚਾਉਣ ਦਾ ਕੰਮ ਕਰੇਗਾ, ਕਿਉਂਕਿ ਬੜੀ ਵੱਡੀ ਤਕਨੀਕ ਦੇ ਨਾਲ ਜਿੱਥੇ ਬਣਾਇਆ ਗਿਆ ਉੱਥੇ ਇਹਦਾ ਵੀ ਧਿਆਨ ਰੱਖਿਆ ਗਿਆ ਕਿ ਜਿਹੜੇ ਇਹ ਆਲ੍ਹਣੇ ਨੇ ਉਹ ਵੀ ਵੱਡੀ ਦੂਰੋਂ ਲਿਆ ਕੇ, ਮਤਲਬ ਕਿ ਕੱਚੇ ਉਹਦੇ ਬਣਾਏ ਗਏ ਨੇ ਮਿੱਟੀ ਦੇ, ਤੇ ਇਹਨੂੰ ਪਕਾਇਆ ਗਿਆ, ਉਸ ਤੋਂ ਬਾਅਦ ਇਹਨਾਂ ਨੂੰ ਇੱਥੇ ਲਗਾਇਆ ਗਿਆ ਕਿ ਤਾਂ ਕਿ ਜਿਹੜੇ ਸਾਡੇ ਅਲੋਪ ਹੋ ਰਹੀਆਂ ਪੰਛੀਆਂ ਦੀਆਂ ਪ੍ਰਜਾਤੀਆਂ ਨੇ ਉਹ ਜਿੰਦਾ ਰਹਿ ਸਕਣ, ਤਾਂ ਕਿ ਜਿਹੜੇ ਅਸੀਂ ਵੀ ਸੁਖੀ ਜੀਵਨ ਬਤੀਤ ਕਰ ਸਕੀਏ ਤੇ ਹੋਰ ਵੀ ਲੋਕ ਨੇ ਜਿਹੜੇ ਉਹ ਸੁਖੀ ਜੀਵਨ ਆ ਜਿਹੜਾ ਉਹ ਬਤੀਤ ਕਰ ਸਕਣ। Rozana Spokesman ਲਈ ਮਲੌਦ ਤੋਂ ਰਵਿੰਦਰ ਸਿੰਘ ਰੇਸ਼ਮ ਦੀ ਇੱਕ ਖਾਸ ਰਿਪੋਰਟ।